ਨੋਬਲ ਪੁਰਸਕਾਰ ਜੇਤੂ ਭਾਰਤੀ ਨਾਗਰਿਕ: ਰਵਿੰਦਰਨਾਥ ਟੈਗੋਰ, ਸਾਹਿਤ ਲਈ ਉੱਨੀ ਸੌ ਤੇਰਾਂ ਵਿੱਚ, ਸਰ ਸੀ ਵੀ ਰਮਨ, ਭੌਤਿਕੀ ਲਈ ਉੱਨੀ ਸੌ ਤੀਹ, ਮਦਰ ਟੈਰੇਸਾ, ਸ਼ਾਂਤੀ ਲਈ ਉੱਨੀ ਸੌ ਉਣਾਸੀ, ਡਾਕਟਰ ਅਮਰਤਿਆ ਸੈਨ, ਅਰਥਸ਼ਾਸਤਰ ਲਈ ਉੱਨੀ ਸੌ ਅਠਾਨਵੇਂ, ਕੈਲਾਸ਼ ਸਤਿਆਰਥੀ, ਸ਼ਾਂਤੀ ਲਈ ਦੋ ਹਜ਼ਾਰ ਚੌਦਾਂ, ਮਲਾਲਾ ਯੂਸਫਜ਼ਈ ਨਾਲ ਸਾਂਝਾ। ਨੋਬਲ ਪੁਰਸਕਾਰ ਜੇਤੂ ਭਾਰਤੀ ਮੂਲ ਦੇ ਵਿਦੇਸ਼ੀ ਨਾਗਰਿਕ: ਡਾਕਟਰ ਹਰਗੋਬਿੰਦ ਖੁਰਾਣਾ, ਮੈਡੀਸਨ ਲਈ ਉੱਨੀ ਸੌ ਅਠਾਹਠ, ਡਾਕਟਰ ਸੁਬਰਾਮਨੀਅਮ ਚੰਦਰਸ਼ੇਖਰ, ਭੌਤਿਕੀ ਲਈ ਉੱਨੀ ਸੌ ਤਰਾਸੀ, ਵੀ ਐਸ ਨਾਇਪਾਲ, ਸਾਹਿਤ ਲਈ ਦੋ ਹਜ਼ਾਰ ਇੱਕ, ਡਾਕਟਰ ਵੈਂਕਟਰਮਨ ਰਾਮਾਕ੍ਰਿਸ਼ਨਨ, ਰਸਾਇਣ ਵਿਗਿਆਨ ਲਈ ਦੋ ਹਜ਼ਾਰ ਨੌਂ, ਦੋ ਹੋਰ ਵਿਗਿਆਨੀਆਂ ਨਾਲ ਸਾਂਝਾ, ਅਭਿਜੀਤ ਬੈਨਰਜੀ, ਅਰਥਸ਼ਾਸਤਰ ਲਈ ਦੋ ਹਜ਼ਾਰ ਉੱਨੀ, ਦੋ ਹੋਰ ਵਿਗਿਆਨੀਆਂ ਨਾਲ ਸਾਂਝਾ। ਨੋਬਲ ਪੁਰਸਕਾਰ ਜੇਤੂ ਵਿਦੇਸ਼ੀ ਮੂਲ ਦੇ ਭਾਰਤੀ ਵਸਨੀਕ: ਰੋਨਾਲਡ ਰੌਸ, ਮੈਡੀਸਨ ਲਈ ਉੱਨੀ ਸੌ ਦੋ, ਰੁਡਯਾਰਡ ਕਿਪਲਿੰਗ, ਸਾਹਿਤ ਲਈ ਉੱਨੀ ਸੌ ਸੱਤ, ਦਲਾਈ ਲਾਮਾ, ਭਾਰਤ ਵਿੱਚ ਸ਼ਰਨਾਰਥੀ, ਸ਼ਾਂਤੀ ਲਈ ਉੱਨੀ ਸੌ ਉਣਾਨਵੇਂ ਏਟੀ ਨਾਈਨ।